ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਵੇਲੇ ਕਿਸਾਨੀ ਦਾ ਮੁੱਦਾ ਚੱਲ ਰਿਹਾ ਹੈ, ਖਾਸ ਕਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਤੇ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਕਈ ਤਰ੍ਹਾਂ ਦੇ ਬਿਆਨ ਜਾਰੀ ਕੀਤੇ ਜਾ ਰਹੇ ਨੇ, ਪ੍ਰੈਸ ਕਾਨਫਰੰਸਿਸ ਕੀਤੀਆਂ ਜਾ ਰਹੀਆਂ ਨੇ। ਸ਼ਿਵਰਾਜ ਸਿੰਘ ਚੌਹਾਨ ਨੇ, ਕੇਂਦਰੀ ਖੇਤੀਬਾੜੀ ਮੰਤਰੀ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਡੀਏਪੀ ਦੇ ਉੱਤੇ ਵੀ ਕਿਸਾਨਾਂ ਦੀ ਮਦਦ ਕਰ ਰਹੇ ਹਾਂ, ਡੀਏਪੀ ਵੀ ਸਹੀ ਰੇਟ ਦੇ ਉੱਤੇ ਮਿਲ ਰਹੀ ਹੈ ਤੇ ਇਸ ਤੋਂ ਇਲਾਵਾ ਫਸਲ ਬੀਮਾ ਯੋਜਨਾ ਦੀ ਵੀ ਉਹਨਾਂ ਨੇ ਗੱਲਬਾਤ ਕਰ ਦਿੱਤੀ ਹੈ। ਤੇ ਇਸੇ ਨੂੰ ਲੈ ਕੇ ਸਰਵਨ ਸਿੰਘ Pandher ਹੋਰਾਂ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ, ਕੇਂਦਰ ਸਰਕਾਰ ਨੂੰ ਨਿਸ਼ਾਨੇ ਦੇ ਉੱਤੇ ਲਿਆ ਹੈ ਤੇ ਨਾਲ ਹੀ ਇੱਕ ਹੋਰ ਲੀਡਰ ਨੇ ਬੀਜੇਪੀ ਦੇ ਅਸ਼ਵਨੀ ਵੈਸ਼ਨਵ, ਉਹਨਾਂ ਦੇ ਬਿਆਨ ਦੇ ਉੱਤੇ ਵੀ Pandher ਨੇ ਆਪਣਾ ਪ੍ਰਤੀਕਰਮ ਦਿੱਤਾ ਹੈ।
ਮੈਂ ਸਰਵਣ ਸਿੰਘ Pandher, ਸਵੇਰ ਦੇ ਛੇ ਵਜੇ ਹੋਣੇ ਆ, ਮੈਂ ਇਸ ਵੇਲੇ Shambhu Border ਤੇ ਖੜਾ ਹੈਗਾ ਔਰ ਲਗਭਗ ਗਿਆਰਾਂ ਮਹੀਨੇ ਅੰਦੋਲਨ ਚ ਪੂਰੇ ਹੋਣ ਦੇ ਵਿੱਚ ਸਿਰਫ ਦਸ ਦਿਨ ਬਾਕੀ ਹੈਗੇ ਆ। ਔਰ ਇਹਦੇ ਨਾਲ ਦੀ ਨਾਲ ਜਿਹੜਾ ਕੱਲ ਮੋਦੀ ਸਰਕਾਰ ਦੇ ਦਾਅਵੇ ਸੀਗੇ ਪੂਰੇ ਨੈਸ਼ਨਲ ਚੈਨਲਾਂ ਤੇ, ਅਸੀਂ ਜੀ ਤਿੰਨ ਵੱਡੇ ਫੈਸਲੇ ਕਰ ਲਏ। ਕਿਹੜੇ ਬਈ? ਇੱਕ ਕਹਿੰਦੇ ਆ ਵੀ ਹੁਣ ਸਾਢੇ ਤੇਰਾਂ ਸੌ ਨੂੰ ਡੀਏਪੀ ਮਿਲੂ। ਸ਼ਿਵਰਾਜ ਚੌਹਾਨ ਜੀ, ਪਹਿਲੋਂ ਚਾਰ ਸੌ ਨੱਬੇ ਰੁਪਏ ਨੂੰ ਮਿਲਦੀ ਹੁੰਦੀ ਸੀ, ਫਿਰ ਬਾਰਾਂ ਸੌ ਨੂੰ, ਫਿਰ ਤੇਰਾਂ ਸੌ ਨੂੰ, ਹੁਣ ਤੇਰਾਂ ਸੌ ਪੰਜਾਹ ਤੱਕ ਕੌਣ ਲੈ ਗਿਆ? ਤੁਸੀਂ ਸਾਰੇ ਦਸਾਂ ਸਾਲਾਂ ਦੀ ਜਿਹੜੀ ਸਬਸਿਡੀ ਖਾਦਾਂ ਤੇ ਮਿਲਦੀ ਆ ਉਹਦਾ ਵੇਰਵਾ ਦੇ ਕੇ ਆਓ। ਤੁਸੀਂ ਯੂਰੀਆ ਦੀ ਬੋਰੀ ਪੰਤਾਲੀ ਕਿਲੋ ਦੀ ਕਰ ਦਿੱਤੀ, ਰੇਟ ਓਨਾ ਰੱਖਿਆ। ਸਬਸਿਡੀਆਂ ਤੁਹਾਡੀਆਂ ਸਰਕਾਰ ਨੇ ਘੱਟ ਕੀਤੀਆਂ ਨੇ, ਵਧਾਈਆਂ ਨਹੀਂ ਹੈਗੀਆਂ। ਦੇਸ਼ ਨੂੰ ਝੂਠ ਬੋਲ ਕੇ ਗੁੰਮਰਾਹ ਨਹੀਂ ਕਰਨਾ ਚਾਹੀਦਾ। ਜਿਹੜੀ ਦੂਜੀ ਗੱਲ ਕਹੀ ਗਈ ਵੀ ਫਸਲੀ ਬੀਮਾ ਯੋਜਨਾ ਜੀ ਛੱਬੀ ਤੱਕ ਜਾਰੀ ਰਹੂ, ਕਿਹੜੀ ਫਸਲੀ ਬੀਮਾ ਯੋਜਨਾ? ਜਿਹੜੀ ਪ੍ਰਾਈਵੇਟ ਕਾਰਪੋਰੇਟ ਵੱਲੋਂ ਸ਼ੁਰੂ ਹੋਈ ਆ, ਜਿਹਨੇ ਮਹਾਰਾਸ਼ਟਰ, Haryana ਹੋਰ ਸੂਬੇ ਲੁੱਟ ਕੇ ਖਾ ਲਏ। ਤੁਸੀਂ ਦੱਸੋ ਸ਼ਿਵਰਾਜ ਚੌਹਾਨ ਜੀ, ਤੁਹਾਡੇ ਗੁਜਰਾਤ ਦੇ ਸੂਬੇ ਨੇ ਇਹ ਫਸਲੀ ਬੀਮਾ ਯੋਜਨਾ ਕਿਉਂ ਬੰਦ ਕਰ ਦਿੱਤੀ ਆ? ਇਹਦਾ ਜਵਾਬ ਮੰਗਦਾ ਦੇਸ਼। ਕੋਈ ਇਹ ਤੁਹਾਡਾ ਚੰਗਾ ਫੈਸਲਾ ਨਹੀਂ ਹੈ, ਪ੍ਰਾਈਵੇਟ ਕਾਰਪੋਰੇਟ ਨੂੰ ਲੁਟਾਉਣ ਦਾ ਫੈਸਲਾ ਹੈ। ਤੀਸਰਾ, ਵੈਸ਼ਨੋ ਜਿਹੜੇ ਸਾਡੇ ਕੇਂਦਰੀ ਮੰਤਰੀ ਉਹ ਕਹਿੰਦੇ ਆ ਵੀ ਅਸੀਂ ਤਾਂ ਇਲੈਕਸ਼ਨਾਂ ਜਿੱਤਣ ਡਏ ਆ ਬਾਈ, ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਕਿਉਂ ਗੱਲ ਕਰੀਏ? ਹਾਂ, ਹੰਕਾਰ ਬੋਲਦਾ ਹੁੰਦਾ ਹੈ ਵੈਸ਼ਨੋ ਜੀ। ਇਲੈਕਸ਼ਨਾਂ ਜਿੱਤਣਾ ਇਹ ਕਿੱਧਰ ਦਾ ਮਾਪਦੰਡ ਆ? ਤੁਸੀਂ ਨੈਸ਼ਨਲ ਇਲੈਕਸ਼ਨਾਂ ਦੇ ਵਿੱਚ ਹਾਰੇ ਜੇ, ਤੁਸੀਂ ਦੋ ਸੌ ਉਨਤਾਲੀ ਤੇ ਖਲੋਗੇ, ਉਹ ਨਹੀਂ ਚੇਤਾ ਹੈਗਾ। ਇਲੈਕਸ਼ਨ ਜਿੱਤਣਾ ਹਾਰਨਾ ਆਪਣੀ ਗੱਲ ਨੂੰ ਸਹੀ ਦਰਸਾਉਣ ਲਈ ਠੀਕ ਨਹੀਂ ਹੁੰਦਾ। ਕੋਈ ਰੌਲਾ ਨਹੀਂ ਵੀ ਤੁਹਾਡੇ ਨਾਲ ਦੇਸ਼ ਦਾ ਕਿਸਾਨ ਮਜ਼ਦੂਰ ਖੁਸ਼ ਹੋਊਗਾ ਤੁਹਾਡੀਆਂ ਪਾਲਿਸੀਆਂ ਨਾਲ। ਹਾਂ, ਤੁਸੀਂ ਇਹ ਵੀ ਦੱਸੋ ਨਾ ਵੀ ਤੁਸੀਂ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭਦੇ ਜੇ, ਤੁਸੀਂ ਮੰਦਰ ਮਸਜਿਦ ਦੀ ਰਾਜਨੀਤੀ ਕਰਦੇ ਜੇ। ਇਲੈਕਸ਼ਨਾਂ ਜਿੱਤਣ ਦੇ ਤਾਂ ਹੋਰ ਵੀ ਰੀਜਨ ਹੋ ਸਕਦੇ ਆ, ਧਨ ਬਲ ਹੋ ਸਕਦਾ, ਤੁਹਾਡੇ ਮਗਰ ਸਾਰਾ ਕਾਰਪੋਰੇਟ ਖੜਾ, ਜਿਹੜੇ ਪ੍ਰਚਾਰ ਮਾਧਿਅਮ ਹੈ ਉਹਨਾਂ ਦਾ ਦੁਸ਼ਪ੍ਰਚਾਰ ਕਰਨਾ, ਬਾਹੂਬਲ ਤੁਹਾਡੇ ਨਾਲ ਹੈਗਾ, ਜਾਤ ਦੇ ਨਾਂ ਤੇ ਵੰਡੀਆਂ ਪਾ ਕੇ ਵੋਟਾਂ ਲੈਣੀਆਂ, ਇਹ ਕਿੱਧਰ ਦੀ ਗੱਲ ਹੈਗੀ ਆ? ਇਹਦੇ ਨਾਲ ਦੀ ਨਾਲ ਠੀਕ ਆ, ਦੇਸ਼ ਦਾ ਕਿਸਾਨ ਮਜ਼ਦੂਰ ਉੱਠੂਗਾ, ਤੁਹਾਡੇ ਕੋਲ ਆਪੇ ਗੱਲ ਕਰਾ ਲੂਗਾ। ਤਿੰਨ ਕਰੋੜ ਪੰਜਾਬੀਆਂ ਦੀ ਆਵਾਜ਼ ਦਾ ਸਨਮਾਨ ਕਰੋ, ਨਹੀਂ ਤਾਂ ਤੁਹਾਨੂੰ ਜਵਾਬ ਦੇਣਗੇ। ਅੱਜ Jagjit Singh Dallewal ਜੀ ਦਾ ਮਰਨ ਵਰਤ ਅਠੱਤੀਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਔਰ ਦੋਵਾਂ ਫੋਰਮਾਂ ਨੇ ਸਪਸ਼ਟ ਕਰ ਦਿੱਤਾ ਵੀ ਜਿਹੜਾ ਪੈਦਲ ਮਾਰਚ ਦਿੱਲੀ ਅੰਦੋਲਨ ਦੋ ਦੇ ਵਿੱਚ ਸ਼ੁਰੂ ਹੋਇਆ ਜਾਂ ਮਰਨ ਵਰਤ ਸ਼ੁਰੂ ਹੋਇਆ, ਉਹ ਮੀਟਿੰਗ ਲੈਣ ਲਈ ਨਹੀਂ, ਮੰਗਾਂ ਮਨਾਉਣ ਵਾਸਤੇ ਹੈਗਾ ਵਾ। ਇਸ ਲਈ ਇਹ ਮੋਰਚਾ ਕੰਟੀਨਿਊਟੀ ਜਾਰੀ ਰਹੂਗਾ। ਖਨੌਰੀ ਤੇ ਚਾਰ ਦਾ ਵੱਡਾ ਇਕੱਠ ਆ, Shambhu Border ਤੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ ਛੇ ਨੂੰ ਮਨਾਉਣਾ। ਸਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਅਪੀਲ ਹੈਗੀ ਆ। Shambhu Border ਤੇ ਫੈਸਲਾ ਕੀਤਾ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਇਹਦੀ ਤਾਕਤ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਧੰਨਵਾਦ।
ਦੱਸ ਦਈਏ ਕਿ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀਗੇ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਨੂੰ ਲੈ ਕੇ। ਹੋਰ ਵੀ ਕਈ ਮੰਗਾਂ ਨੇ ਉਹਨਾਂ ਦੀਆਂ, ਪਰ ਮੁੱਖ ਮੰਗ ਇਹੀ ਕਿ ਕਾਨੂੰਨੀ ਗਰੰਟੀ ਐਮਐਸਪੀ ਦੀ ਮਿਲਣੀ ਚਾਹੀਦੀ ਹੈ। ਦਿੱਲੀ ਜਾਣ ਤੋਂ ਰੋਕਿਆ ਗਿਆ। Haryana ਦੀਆਂ ਹੱਦਾਂ ਦੇ ਉੱਤੇ ਕਿਸਾਨ ਬੈਠੇ ਹੋਏ ਨੇ। ਤਕਰੀਬਨ ਨੌ ਦਸ ਮਹੀਨੇ ਦਾ ਸਮਾਂ ਹੋ ਚੁੱਕਿਆ ਹੈ। ਫਰਵਰੀ ਦੇ ਵਿੱਚ ਇਹ ਅੰਦੋਲਨ ਸ਼ੁਰੂ ਹੋਇਆ ਸੀ, ਫਰਵਰੀ 'ਚ ਉਹਨਾਂ ਨੇ ਕੂਚ ਕੀਤਾ ਸੀ ਤੇ ਹੁਣ ਪੱਚੀ ਸ਼ੁਰੂ ਹੋ ਚੁੱਕਿਆ ਹੈ ਦੋ ਹਜ਼ਾਰ ਪੱਚੀ, ਤੇ ਇਹ ਵੀ ਜਨਵਰੀ ਦਾ ਮਹੀਨਾ ਹੈ ਤੇ ਫਰਵਰੀ ਦੇ ਵਿੱਚ ਇੱਕ ਸਾਲ ਪੂਰਾ ਹੋ ਜਾਵੇਗਾ ਕਿਸਾਨਾਂ ਨੂੰ ਆਪਣੇ ਸੰਘਰਸ਼ ਲਈ ਲੜਦਿਆਂ, ਪਰ ਅਜੇ ਤੱਕ ਕੋਈ ਵੀ ਗੱਲ ਤਣ ਪੱਤਨ ਨਹੀਂ ਲੱਗੀ। Jagjit Singh Dallewal ਹੋਰਾਂ ਦਾ ਮਰਨ ਵਰਤ ਜਾਰੀ ਹੈ ਤੇ ਹੁਣ ਕਿਸਾਨਾਂ ਨੇ ਵੀ ਆਪਣੇ ਪ੍ਰੋਗਰਾਮ ਉਲੀਕਣੇ ਸ਼ੁਰੂ ਕਰ ਦਿੱਤੇ ਨੇ। Supreme Court ਦੇ ਵਿੱਚ ਵੀ ਕਿਸਾਨੀ ਅੰਦੋਲਨ ਨੂੰ ਲੈ ਕੇ ਸੁਣਵਾਈਆਂ ਚੱਲ ਰਹੀਆਂ ਨੇ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।